ਲੈ ਵੀ ਮਿੱਤਰੋ, ਇੱਕ ਨਾ ਪਲਾਟਾਂ 'ਚ ਆਹ ਚੀਜ਼ ਹੁੰਦੀ ਆ ਬਈ, ਕੰਡੇ ਜਿਹੇ ਨਾ, ਬੜੇ ਤੰਗ ਕਰਦੇ ਨੇ ਬਈ। ਇਹ ਕੱਪੜੇ ਨਾਲ ਐਂ ਕਰਕੇ ਲੱਗ ਜਾਂਦੇ ਨੇ ਬਈ, ਫਿਰ ਉਹਨੂੰ ਤਾਰੀ ਜਾਓ ਕੱਲੇ ਕੱਲੇ ਨੂੰ ਐਂ ਕਰਕੇ, ਹਨਾ ਰਾਜੂ? ਕੀ ਹੁੰਦਾ ਰਾਜੂ ਇਹ?
ਸੁਣਦਾ ਗੱਲ?
ਹਾਂ।
ਜਿਹੜੇ ਅਸੀਂ ਜੰਗਲਾਂ 'ਚ ਬੱਕਰੀਆਂ ਚਾਰਦੇ ਫਿਰਦੇ ਆਂ, ਇੰਨਾ ਡਾਕਟਰਾਂ ਨੂੰ ਪਤਾ ਨਹੀਂ ਜਿੰਨੀ ਦਵਾਈ ਦਾ ਸਾਨੂੰ ਪਤਾ ਹੈ।
ਅੱਛਾ।
ਹਾਂ।
ਉਹ ਕਿਵੇਂ ਬਈ?
ਪਤਾ ਤਾਂ ਐ, ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਖੜੀਆਂ ਨੇ ਦੇਸੀ ਚੀਜ਼ਾਂ, ਹਾਂ, ਇਹਨਾਂ ਦੀਆਂ ਦਵਾਈਆਂ ਬਹੁਤ ਬਣਦੀਆਂ ਨੇ।
ਠੀਕ ਆ। ਇਹ ਕੀ ਹੁੰਦੀ ਹੈ ਚੀਜ਼? ਇਹਦੇ ਬਾਰੇ ਦੱਸ ਪਹਿਲਾਂ, ਕਹਿੰਦੇ ਕੀ ਇਹਨਾਂ ਨੂੰ?
ਇਹ ਤਾਂ ਪੁੱਠ ਕੰਡਾ ਹੈ।
ਪੁੱਠ ਕੰਡਾ। ਲੈ ਵੀ ਇਹ ਹੁੰਦਾ ਹੈਗਾ ਪੁੱਠ ਕੰਡਾ।
ਹਾਂ।
ਠੀਕ ਆ।
ਇੱਕ ਗੱਲ ਹੋਰ ਹੈ।
ਹਾਂ।
ਜੇ ਬੰਦੇ ਦੇ ਸੱਪ ਲੜ ਜੇ, ਸੱਪ ਲੜ ਜੇ ਕਾਲਾ ਨਾਗ, ਤੂੰ ਭੱਜ ਕੇ ਆ ਕੇ ਇਹ ਚੱਬ ਲਈਂ।
ਅੱਛਾ।
ਇਹ ਤੁਰਤ ਜ਼ਹਿਰ ਨੂੰ ਮਾਰੂਗਾ।
ਪੱਕੀ ਗੱਲ ਹੈਗੀ?
ਪੱਕੀ ਗੱਲ ਹੈ।
ਲੈ ਵੀ ਦੇਖ ਸਕਦੇ ਹੋ।
ਅੱਕ ਦੀਆਂ ਡੋਡੀਆਂ ਚੱਬ ਲਈਂ, ਫੁੱਲਾਂ ਚੋਂ ਨਿਕਲੀਆਂ ਹੋਈਆਂ।
ਅੱਛਾ।
ਤੁਰਤ ਜ਼ਹਿਰ ਨੂੰ ਮਾਰੂਗੀ ਬਸ।
ਲੈ ਵੀ ਅੱਕ ਵੀ ਕੋਲ ਹੀ ਖੜਿਆ ਨਾ।
ਜ਼ਹਿਰ ਨੂੰ ਜ਼ਹਿਰ ਮਾਰਦੀ ਹੈ। ਇਹਦੀ ਦਵਾਈ ਤੈਨੂੰ ਹੋਰ ਵੀ ਦੱਸਦਾਂ ਪੁੱਠ ਕੰਡੇ ਦੀ।
ਹਾਂ।
ਇਹ ਜੇ ਆਹ ਫਲੀਆਂ ਨੇ ਜਿਹੜੀਆਂ, ਇਹਨਾਂ ਨੂੰ ਫੂਕ ਲੈ ਤੂੰ ਕੱਢ ਕੇ ਛਿੱਟਿਆਂ ਨੂੰ।
ਇਹਨਾਂ ਨੂੰ?
ਹਾਂ, ਵੱਢ ਕੇ।
ਠੀਕ ਆ।
ਫੂਕ ਕੇ, ਸੁਕੋ ਕੇ ਇਹਨਾਂ ਦੀ ਰਾਖ ਬਣਾ ਲੈ।
ਠੀਕ ਆ।
ਖਾਸੇ ਛਿੱਟਿਆਂ ਦੀ। ਰਾਖ ਕਾਹਦੇ ਚ ਬਣਾਵੇਂਗਾ? ਇਹਨਾਂ ਦੀ ਭਰਾਵਾ ਕੱਚੇ ਘੜੇ ਦੇ ਠੀਕਰੇ ਚ।
ਠੀਕ ਆ।
ਤਵੇ ਤੇ ਨਾ ਬਣਾਈਂ, ਧਰ ਕੇ ਅੱਗ ਤੇ ਉਹਦੇ ਵਿੱਚ ਇਹਨਾਂ ਨੂੰ ਰਾਖ ਬਣਾ ਲੈ, ਭੁੰਨ ਲੈ।
ਭੁੰਨ ਲਾ।
ਰਾਖ ਨੂੰ ਇਹਦੀ ਨੂੰ ਕਾਪੜ ਛਾਣ ਕਰ ਲੈ।
ਅੱਛਾ।
ਦੇਸੀ ਲੈ ਲੈ ਮਖਿਆਲ।
ਮਖਿਆਲ।
ਛੋਟੀ ਮਧੂ ਮੱਖੀ ਦਾ, ਜਿਹੜਾ ਜੰਗਲਾਂ 'ਚ ਮਖਾਲ ਖੜਾ ਹਾਂ, ਐਂ ਲੱਗਿਆ ਹੋਵੇ ਝਾੜ ਸੱਸਰੇ 'ਚ, ਅਸੀਂ ਬਹੁਤ ਚੋਨੇ ਆਂ।
ਜਿਹੜਾ ਊਂ ਲੱਗਿਆ ਪਿਆ ਹੁੰਦਾ। ਠੀਕ ਆ।
ਜਿਹੜਾ ਡੱਬਿਆਂ ਵਾਲਾ ਮਖਿਆਲ ਉਹਨਾਂ ਲਈ। ਉਹ ਮਖਿਆਲ ਦੇ ਵਿੱਚ ਇਹਦੀ ਰਾਖ ਦੀ ਚੂੰਟੀ ਧਰ ਕੇ ਉੱਤੇ, ਵਿੱਚ ਰਲਾ ਉਹਦੇ ਮਖਿਆਲ, ਉਹਨੂੰ ਐਂ ਚੱਟ ਲੈ, ਤੈਨੂੰ ਖੰਘ ਖੁਰਕੀ ਨਹੀਂ ਰਹਿੰਦੀ।
ਪੱਕੀ ਗੱਲ ਹੈਗੀ?
ਨਾ ਜਵਾਕ ਨੂੰ ਦੇ ਦੀਂ, ਸਿਆਲ ਦੇ ਮਹੀਨੇ ਸਾਲਾ ਛਾਲਾਂ ਮਾਰਦਾ ਫਿਰੂਗਾ।
ਲੈ ਵੀ ਖੰਘ ਦਾ ਤਾਂ ਪੱਕਾ ਇਲਾਜ ਹੀ ਆ।
ਇਹ ਪੱਕਾ ਇਲਾਜ ਹੈ।
ਠੀਕ ਆ।
ਮੈਂ ਗਾਰੰਟੀ ਦਿੰਨਾ, ਲਿਖ ਕੇ ਦਿੰਨਾ।
ਹਾਂ।
ਕੋਈ ਵੀ ਮਰਜ਼ੀ ਕਹਿੰਦਾ ਕਹਾਉਂਦਾ ਬੰਦਾ ਕਹੇ ਵੀ ਰਾਜੂ ਤਾਂ ਝੂਠ ਬੋਲਦਾ, ਮੈਂ ਝੂਠ ਨਹੀਂ ਬੋਲਦਾ।
ਠੀਕ ਆ।
ਇਹ ਪੁੱਠ ਕੰਡੇ ਦੀ ਦਵਾਈ ਪੱਕੀ ਹੈ।
ਠੀਕ ਆ। ਹੋਰ ਫਾਇਦਾ ਕੀ ਆ?
ਦਾਤਣ ਹੋ ਜਾਂਦੀ ਹੈ ਜੀ।
ਇਹਦੀ ਦਾਤਣ ਕਰ, ਤੜਕੇ ਉੱਠ ਕੇ ਪੁੱਠ ਕੰਡੇ ਦੀ।
ਠੀਕ ਆ।
ਤੇਰੇ ਸਰੀਰ ਦੀ ਸਾਰੀ ਜ਼ਹਿਰ ਕੱਢੂਗੀ।
ਠੀਕ ਆ।
ਲੋਕ ਤਾਂ ਊਂ ਹੀ ਕਹਿੰਦੇ, ਦੇਸੀ ਕਿੱਕਰ ਦੀ ਦਾਤਣ ਲਿਆ ਕੇ ਦੇਈਂ ਰਾਜੂ। ਉਹ ਦੇਸੀ ਕਿੱਕਰ ਰਾਜੂ ਕਿੱਥੋਂ ਲਿਆ ਕੇ ਦੇਊਗਾ ਤੈਨੂੰ ਦੇਸੀ ਕਿੱਕਰ ਦੀ ਦਾਤਣ?
ਕਿੱਕਰਾਂ ਤਾਂ ਖਤਮ ਨੇ।
ਉਹ ਤਾਂ ਖਤਮ ਹੋ ਗਈਆਂ।
ਹਾਂ, ਕਿੱਕਰਾਂ ਖਤਮ ਨੇ।
ਜੇ ਦਾਤਣ ਕਰਨੀ ਹੈ ਬੁਰਸ਼ ਦੀ ਥਾਵੇਂ, ਮੈਂ ਸ਼ਹਿਰੀ ਲੋਕਾਂ ਨੂੰ ਵੀ ਕਹਿਣਾ, ਸ਼ਹਿਰੀ ਲੋਕ ਪੜ੍ਹ ਲਿਖ ਕੇ ਕਹਿੰਦੇ ਬੁਰਸ਼ ਕਰੋ ਜੀ।
ਸਹੀ ਗੱਲ ਆ।
ਚਾਕਲੇਟ ਲਾਓ ਜੀ ਦੰਦਾਂ ਤੇ, ਫਲਾਣੀ
ਦੋ ਵਾਰ, ਦੋ ਵਾਰ ਨਾਲੇ ਸਵੇਰੇ ਸ਼ਾਮ।
ਲੋਕੋ, ਉਹ ਤਾਂ ਤੁਹਾਡੇ ਦੰਦ ਸਾਫ਼ ਹੋ ਜਾਣਗੇ। ਤੁਹਾਡੀ ਬੈ ਤਾਂ ਨਹੀਂ ਨਿਕਲਦੀ।
ਸਹੀ ਗੱਲ ਆ।
ਤੁਹਾਡੀ ਬੈ ਕੱਢਣੀ ਹੈ ਜਾਂ ਤਾਂ ਕਰੋ ਨਿੰਮ ਦੀ ਦਾਤਣ। ਅਗਰ ਨਿੰਮ ਨਹੀਂ ਤੁਹਾਨੂੰ ਟਾਈਮ ਤੇ ਥਿਆਉਂਦਾ, ਦਾਤਣ ਲਿਆਓ ਪੁੱਠ ਕੰਡੇ ਦੀ ਜੜ ਦੀ।
ਜੜ ਦੀ।
ਹਾਂ, ਮੋਟੀ ਕੱਢ ਕੇ, ਛਾਂਗ ਕੇ।
ਠੀਕ ਆ।
ਉਹ ਕਰੋ, ਕੁੱਲ ਰੋਗ ਨੂੰ ਤਾਰੂਗੀ, 36 ਰੋਗ ਖਤਮ ਨੇ।
ਠੀਕ ਆ।
ਜੇ ਦੰਦਾਂ ਦਾ ਕਸਾਉ ਕਰਨਾ ਹੈ, ਹਾਂ, ਤਾਂ ਕਰੋ ਦਾਤਣ ਟਾਹਲੀ ਦੀ।
ਟਾਹਲੀ ਦੀ।
ਤੇਰੇ ਦੰਦ ਜੇ ਹਲਦੇ ਹੋਣਗੇ, ਸਾਰੇ ਜੜੇ ਜਾਣਗੇ।
ਠੀਕ ਆ।
ਇਹ ਨੁਕਤੇ ਦੱਸਦਾ, ਬੌਲਾ ਬੰਦਾ ਨਹੀਂ ਹੈਗਾ ਮੈਂ। ਲੋਕ ਤਾਂ ਕਹਿੰਦੇ ਸਾਲਾ ਪਾਗਲ ਹੈ, ਝੂਠ ਬੋਲਦਾ ਤਾਂ ਪਾਗਲ ਹੈ। ਪਾਗਲ ਨਹੀਂ ਮੈਂ, ਮੇਰੇ ਰਿਜ਼ਲਟ ਕਰੇ ਹੋਏ ਨੇ।
ਲੈ ਵੀ ਦੇਖ ਸਕਦੇ ਹੋਗੇ, ਯਾਨੀ ਕਿ ਪੁੱਠ ਕੰਡੇ
ਤਿੰਨ ਚੀਜ਼ਾਂ ਦੀਆਂ ਗਰੰਟੀਆਂ ਨੇ। ਜੇ ਕਿਸੇ ਨੂੰ ਚੜ੍ਹਦਾ ਹੋਵੇ ਬੁਖਾਰ, ਅੱਛਾ, ਤਾਂ ਉਹਨੂੰ ਵੀ ਦਿੰਨੇ ਆਂ ਅਸੀਂ ਤਾਰ।
ਕਿਵੇਂ?
ਜਿਹੜੀ ਨਿੰਮ ਤੇ ਗਲੋਹ ਵੇਲ ਚੜ੍ਹੀ ਹੋਈ ਹੋਵੇ, ਖੇਤਾਂ 'ਚ ਆਮ ਥਾਵੇਂ ਚੜ੍ਹੀ ਪਈ ਹੈ, ਉਹਨੂੰ ਤੁਸੀਂ ਡੱਕਰੇ ਕਰ ਲਓ।
ਹੁੰਦੀ ਆ। ਠੀਕ ਆ।
ਇੰਨੀ ਸਾਰੀ ਉਹਨੂੰ ਦੁੱਧ 'ਚ ਉਬਾਲ ਲਓ।
ਠੀਕ ਆ।
ਵਿੱਚ ਪਾ ਲਓ ਪੱਕਾ ਮਿੱਠਾ। ਚਾਰ ਵਾਰੀ ਕਾੜ੍ਹ ਕੇ ਉਹਨੂੰ ਦੁੱਧ ਦੇ ਵਿੱਚ ਪੀਓ।
ਠੀਕ ਆ।
ਕੱਪੜ ਛਾਣ ਕਰਕੇ, ਛਾਣ ਕੇ, ਠੀਕ ਆ, ਨਿਚੋੜ ਕੇ। ਤੈਨੂੰ ਜ਼ਿੰਦਗੀ ਭਰ ਬੁਖਾਰ ਨਹੀਂ ਚੜ੍ਹਦਾ, ਇੱਕ ਮਹੀਨਾ ਪੀ ਲਈਂ।
ਲੈ ਵੀ ਇਹ ਨੇ ਰਾਜੂ ਦੇ ਨੁਕਤੇ ਹਨਾ। ਬਾਕੀ ਬਈ ਪੁੱਠ ਕੰਡੇ ਨੂੰ ਨਾ ਜ਼ਰੂਰ ਵਰਤੋ ਤੇ
ਮੈਂ 70 ਤੋਂ ਉੱਪਰ ਹੋ ਗਿਆ, ਬੁੜ੍ਹਾ ਹੋ ਰਿਹਾ।
ਹਾਂ।
ਮੁੰਡਿਆਂ ਜਿਉਂ ਹਲੇ ਵੀ ਮੈਂ ਕਲੈਰੀ ਮੋਰ ਜਿਉਂ ਛਾਲਾਂ ਮਾਰਦਾ ਫਿਰਦਾ।
ਮਾਰ ਕੇ।
ਠੀਕ ਹੈ, ਮਾਰ ਕੇ ਦਿਖਾਈਂ।
ਲੈ।
ਮਾਰੀ।
ਛਾਲ ਨੂੰ ਕੀ ਹੈ, ਹੋਰ ਮਾਰ ਦੇਣਾ ਮੈਂ ਤਾਂ।
ਵਾਹ ਵਾਹ ਵਾਹ, ਡਿੱਗਣਾ ਚਾਹੀਦਾ।
ਲੈ।
ਲੈ ਮਿੱਤਰੋ, ਠੀਕ ਹੈ ਜੀ, ਵੀਡੀਓ ਨੂੰ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿਸੇ ਨਾ ਕਿਸੇ ਦਾ ਫਾਇਦਾ ਹੋ ਸਕੇ।
ਛਾਲਾਂ ਮਾਰਦਾ ਫਿਰਦਾ।